ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਪੁਕਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇੱਕ ਬੜਾ ਵੱਡਾ ਪਰਾਲਾ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਅੱਜ ਫਤੇਗੜ ਬਲਾਕ ਬਟਾਲਾ ਬਲਾਕ ਜਿੰਨੇ ਵੀ ਸਾਡੇ ਮੋਤਪਾਰ ਸੱਜਣ ਸਾਡੇ ਸਰਪੰਨ ਸਾਹਿਬਾਨ ਮੈਂਬਰ ਸਾਹਿਬਾਨ ਹੋਰ ਵੀ ਸਾਡੇ ਉਮੀਦਵਾਰ ਸਾਡੇ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ ਔਰ ਮੀਟਿੰਗ ਦੇ ਵਿੱਚ ਜੋ ਸਾਡਾ ਮੇਨ ਝੰਡਾ ਸੀ ਸਭ ਤੋਂ ਪਹਿਲਾ ਝੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੋਖਲਾ ਬਣਾ ਦਿੱਤਾ ਗਿਆ ਹੈ ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਕਾਰਯੋਗ ਵੀਡੀਓ ਸਾਹਿਬ ਸਾਡੇ ਸਤਕਾਰਯੋਗ ਇੰਸਪੈਕਟਰ ਸਾਹਿਬ ਸਤਕਾਰਯੋਗ ਸਾਡੇ ਡਿਪਟੀ ਸਾਹਿਬ ਕਿਸੇ ਕੰਮ ਕਰਕੇ ਆ ਨਹੀਂ ਸਕੇ ਇਹਨਾਂ ਸਾਰਿਆਂ ਦੀ ਇਕਵਾਈ ਦੇ ਵਿੱਚ ਇਹਨਾਂ ਦੀ ਇਕਵਾਈ ਦੇ ਵਿੱਚ ਮੀਟਿੰਗ ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰ ਰਹੇ ਨੇ ਖਰਗੋਜ਼ਾਰੀਆਂ ਇਹਨਾਂ ਨੇ ਕਰਦੀਆਂ ਨੇ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਪਿੰਡਾਂ ਦੇ ਵਿੱਚੋਂ ਮਤਾ ਪਾ ਕੇ ਦਿਓ ਪਿੰਡਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜਵਾਬੰਦ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮੱથે ਪਾ ਕੇ ਦੋ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇਦਾਂ ਦੀ ਗਲਤ ਕਾਰਕ ਜਾਰੀ ਕੀਤੀ ਆ ਉਹਨਾਂ ਨੇ ਮਕਾਨਟਾ ਹੀ ਜਾਣਗੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਵੱਡੀ ਤੋਂ ਵੱਡੀ ਜਿਹੜੀ ਵੀ ਐਫਆਈਆਰ ਦਰਜ ਕਰਨੀ ਹੋਊਗੀ ਪੁਲਿਸ ਨੂੰ ਹੁਦਾਤਾ ਨੇ ਐਸਐਸਪੀ ਸਾਹਿਬ ਨੂੰ ਸੀਐਮ ਸਾਹਿਬ ਵੱਲੋਂ ਹੁਦਾਤਾ ਨੇ ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਖੋਣ ਵਾਲੇ ਨੇ ਉਹਨਾਂ ਨੂੰ ਸਰ ਜਿਹੜੇ ਸਾਡੇ ਰੁਕੇ ਕੰਮ ਐ ਵਿਕਾਸ ਦੇ ਉਹਨਾਂ ਸਬੰਧੀ ਮੀਟਿੰਗ ਕੀਤੀ ਗਈ ਠੀਕ ਹੈ ਅਸੀਂ ਸਰਪੰਚਾਂ ਨੂੰ ਕਹਿ ਦਿੱਤਾ ਹੈ ਕਿ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਹੈਗੀਆਂ ਮਤੇ ਪਾ ਕੇ ਦਿੱਤੇ ਜਾਣ ਤੇ ਜਾਣ ਤੇ ਅਸੀਂ ਜਿਹੜੇ ਆ ਉਹ ਪੰਨੂ ਸਾਹਮਣੇ ਦੇ ਦਾਂਗੇ ਤੇ ਡਿਮਾਂਡਾਂ ਵੀ ਤੇ ਮਤੇ ਵੀ ਤੇ ਪੈਸੇ ਜਿਹੜੇ ਆ ਜਾਣਗੇ 75 ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਇਸ ਤਰੀਕੇ ਨਾਲੇ ਕੰਮ ਕੀਤੇ ਜਾਣੇ ਤੇ ਦੋ ਪਿੰਡ ਹੋਏ ਆ ਸਾਬਤ ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ ਇਹਨਾਂ ਦਾ ਵੀ ਅਸੀਂ ਮਕਾਨ ਟਾਉਣ ਜਾ ਰਹੇ ਸਮਸ਼ੇਰਪੁਰ ਜੀ ਇਹ ਵੀ ਇੱਕ ਹਫਤੇ ਤੱਕ ਇਹਨਾਂ ਦਾ ਮਕਾਨ ਅਸੀਂ ਢਾ ਰਹੇ ਆ ਅੱਛਾ ਚਲੋ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ